ਮੈਂ ਤਾਂ ਤੁਹਾਨੂੰ ਦੱਸਣਾ ਹੀ ਭੁੱਲ ਗਈ, ਬੀਬੀ ਅੰਦਰ ਬੁਲਾਈ ਜਾਂਦੀ ਆ। ਮੇਰੇ ਭਤੀਜੇ ਨੂੰ ਮੈਂ ਗੁੜਤੀ ਦੇਣੀ ਆ। ਆਓ ਚੱਲੀਏ, ਅੰਦਰ ਚੱਲੀਏ।
ਇਹ ਤੈਨੂੰ ਵੀ ਪਤਾ ਵੀ ਤੂੰ ਤਾਂ ਮਾਂ ਬਣ ਨਹੀਂ ਸਕਦੀ। ਨਾਲੇ ਜਿਹੜੀਆਂ ਅਰਦਾਸਾਂ ਤੂੰ ਮੇਰੇ ਪੁੱਤ ਲਈ ਕੀਤੀਆਂ ਨੇ ਨਾ, ਉਹ ਆਪਦੀ ਔਲਾਦ ਲਈ ਕਰ ਲੈਂਦੀ।
ਜੇ ਗੁੜਤੀ ਦੇਊਗੀ ਤਾਂ ਮੇਰੀ ਭੈਣ ਹੀ ਦੇਊਗੀ।
ਐਂ ਤਾਂ ਪੁੱਤ ਮੈਨੂੰ ਤੇਰੇ ਤੇ ਪੂਰੀ ਉਮੀਦ ਹੈਗੀ।
ਤੁਸੀਂ ਵਰਤੀ ਜਾਓ, ਮੈਂ ਵੀ ਇੱਥੇ ਆਈ ਇਹਨਾਂ ਨੂੰ ਜਮਾ ਮੂੰਹ ਨਹੀਂ ਲਾਉਂਦੀ।
ਨਾ ਭੈਣੇ, ਤੂੰ ਕੱਲੀ ਹੋਈ ਆ ਗਈ, ਬਾਈ ਨਹੀਂ ਆਇਆ?
ਸਤਨਾਮ, ਉਹਨੂੰ ਕੰਮ ਸੀਗੇ, ਉਹ ਕਹਿੰਦਾ ਵੀ ਐਤਕੀ ਰੱਖੜੀਆਂ ਤੇ ਤੂੰ ਕੱਲੀ ਜਾਇਆ, ਮੈਂ ਕਿਤੇ ਫੇਰ ਟਾਈਮ ਕੱਢ ਕੇ ਮਿਲ ਆਉਂਗਾ।
ਅੱਛਾ, ਬਾਈ ਨੂੰ ਤਾਂ ਕੰਮ ਹੋ ਗਿਆ, ਮੈਨੂੰ ਤਾਂ ਲੱਗਦਾ ਤੈਨੂੰ ਵੀ ਕੰਮ ਬਹੁਤ ਜ਼ਿਆਦੇ ਨੇ। ਤੂੰ ਤਾਂ ਮੁੜ ਕੇ ਗੇੜੇ ਹੀ ਨਹੀਂ ਮਾਰਿਆ, ਕਿੰਨਾ ਟਾਈਮ ਹੋ ਗਿਆ।
ਨਾ ਨਾ, ਕਾਹਨੂੰ ਸਤਨਾਮ, ਦੇਖ ਥੋੜੇ ਕੁ ਦਿਨ ਤਾਂ ਹੋਏ ਆ ਮੈਨੂੰ ਮਾਂ ਮਿਲ ਕੇ ਆਈ, ਇਦੋਂ ਪਹਿਲਾਂ ਤੂੰ ਮਿਲਿਆ ਆਇਆ ਸੀ।
ਅਸੀਂ ਤਾਂ ਮਿਲਿਆ ਏ, ਤੇਰਾ ਆਪਦੇ ਭਤੀਜੇ ਨੂੰ ਮਿਲਣ ਨੂੰ ਦਿਲ ਨਹੀਂ ਕੀਤਾ ਵੀ ਮੈਂ ਉਹਨੂੰ ਮਿਲਿਆ ਮਾਂ, 10 ਮਿੰਟ ਉਹਦੇ ਨਾਲ ਹੱਸ ਖੇਡਾਂ ਮਾਂ?
ਜੀ ਤਾਂ ਬਹੁਤ ਕਰਦਾ ਸਤਨਾਮ, ਤੈਨੂੰ ਪਤਾ ਮੈਨੂੰ ਭਤੀਜਾ ਕਿੰਨਾ ਪਿਆਰਾ ਗਾ, ਪਰ ਕੀ ਕਰਾਂ, ਕੰਮਾਂ 'ਚ ਨਿਕਲ ਹੀ ਨਹੀਂ ਹੁੰਦਾ। ਆ ਵੇਖ, ਮੈਂ ਉਹਦੇ ਵਾਸਤੇ ਰੱਖੜੀ ਲੈ ਕੇ ਆਈ ਆ, ਦੇਖ ਸੋਹਣੀ ਆ।
ਰੱਖੜੀ ਤਾਂ ਬਹੁਤ ਸੋਹਣੀ ਆ, ਭੈਣਾਂ ਦਾ ਪਿਆਰ ਭਰਾਵਾਂ ਲਈ ਇੰਨੀ ਬਹੁਤ ਹੁੰਦਾ, ਪਰ ਤੈਨੂੰ ਇੰਨਾ ਚਿਰ ਹੋ ਗਿਆ, ਤੂੰ ਫੇਰ ਮਸਾਂ ਹੀ ਗੇੜਾ ਮਾਰਿਆ ਸਾਡੇ ਕੋਲੇ।
ਹੁਣ ਕਿਉਂ ਪੁੱਤ ਲਾਂਭੇ ਦੇਈ ਜਾਂਦਾ, ਹੁਣ ਆ ਤਾਂ ਗਈ।
ਲੈ ਫੇਰ ਆ ਗਈ ਮੂੰਹ ਚੱਕ ਕੇ, ਕਿੱਡੀ ਬਸ਼ਰਮ ਐ। ਜਦੋਂ ਇਹਨੂੰ ਪਤਾ ਹੈ ਵੀ ਇੱਥੇ ਆਉਣ ਨਾਲ ਮੈਂ ਖੁਸ਼ ਨਹੀਂ ਹੁੰਦੀ, ਮੈਂ ਮੂੰਹ ਨਹੀਂ ਲਾਉਂਦੀ, ਤਾਂ ਵੀ ਤੁਰੀ ਫਿਰੂਗੀ। ਇਹਨੂੰ ਤਾਂ ਭੋਰਾ ਅਕਲ ਨਹੀਂ ਆਉਂਦੀ ਹੈਗੀ। ਆਖੇ ਮੈਂ ਰੱਖੜੀ ਲੈ ਕੇ ਆਈ ਆ, ਭਤੀਜੇ ਦੀ ਰੱਖੜੀ। ਕੀ ਹੈ ਤੇਰੇ ਕੋਲੇ? ਚੱਕ ਲੈ ਉਹ ਸੜਿਆ ਜਿਹਾ ਲੱਡੂਆਂ ਦਾ ਡੱਬਾ ਤੇ ਸੜੇ ਜਿਹੇ ਧਾਗੇ ਚੱਕ ਲਈ, ਹੋਰ ਕੀ ਹੋਣਾ? ਕੋਈ ਨਾ, ਮੈਂ ਵੀ ਕੁਛ ਨਹੀਂ ਦੇਣ ਦਿੰਦੀ।
ਨਾ ਵੀਰੇ, ਕਿਉਂ ਟਾਈਮ ਲਾਈ ਜਾਂਦਾ? ਮੇਰੇ ਭਤੀਜੇ ਨੂੰ ਚੱਕ ਲਿਆ ਨਾ, ਨਾਲੇ ਉਹਦੇ ਰੱਖੜੀ ਬੰਨ ਦਿਆਂ, ਨਾਲੇ ਤੇਰੇ ਬੰਨ ਦਿਆਂ।
ਪੁੱਤ ਤੂੰ ਚੱਕ ਲੈ ਜਾ ਕੇ ਮੁੰਡੇ ਨੂੰ, ਜਿੰਨਾ ਚਿਰ ਮੈਂ ਬੈਠੀ ਆ ਨਾ ਓਨਾ ਚਿਰ ਤੇਰਾ ਸਾਰੇ ਕਾਸੇ ਤੇ ਹੱਕ ਹੈ, ਕੋਈ ਨਹੀਂ ਤੈਨੂੰ ਰੋਕ ਸਕਦਾ।
ਨਾ ਮਾਂ, ਰੱਬ ਨਾ ਕਰੇ ਕੱਲ ਨੂੰ ਤੈਨੂੰ ਕੋਈ ਗੱਲਬਾਤ ਹੋ ਜੇ, ਮੈਂ ਮੇਰੀ ਭੈਣ ਨੂੰ ਪਿੱਠ ਦਿਖਾ ਦੂੰਗਾ? ਮੈਂ ਨਹੀਂ ਇਹਨੂੰ ਧੋਖਾ ਦਿੰਦਾ, ਮੈਂ ਮੇਰੀ ਭੈਣ ਲਈ ਜਾਨ ਵੀ ਦੇ ਸਕਦਾ।
ਨਾ ਨਾ ਵੀਰੇ, ਇਹ ਕੀ ਗੱਲਾਂ ਕਹੀ ਜਾਂਦਾ? ਤਿਉਹਾਰ ਦਾ ਦਿਨ ਆ, ਭੈਣਾਂ ਤਾਂ ਆਪਦੇ ਭਾਈਆਂ ਦੀ ਉਹ ਲੰਮੀ ਉਮਰ ਦੀ ਅਰਦਾਸ ਕਰਦੀਆਂ ਨੇ, ਤੇ ਤੂੰ ਕਿਹੋ ਜਿਹੀਆਂ ਗੱਲਾਂ ਕਰੀ ਜਾਂਦਾ?
ਨਹੀਂ।
ਚੰਗੀਆਂ ਨਹੀਂ ਲੱਗਦੀਆਂ ਮੈਨੂੰ ਇਹੋ ਜਿਹੀਆਂ ਗੱਲਾਂ।
ਮੇਰੀ ਗੱਲ ਸੁਣੋ ਜੀ, ਮਾੜਾ ਜਿਹਾ ਅੰਦਰ ਆਇਓ।
ਲੈ ਮਾਂ, ਇਹ ਤਾਂ ਪੱਕੀ ਆਦਤ ਹੋ ਗਈ, ਜਦੋਂ ਵੀਰਾ ਮੇਰੇ ਕੋਲੇ ਬੈਠਾ ਉਹਦੀ ਅੰਦਰ ਠਾ ਕੇ ਲੈ ਜਾਂਦੀ ਆ।
ਇਹ ਨਹੀਂ ਹਟਦੀ, ਇਹ ਤਾਂ ਆਪਦੀ ਆਦਤ ਪੂਰੀ ਕਰਕੇ ਹਟਦੀ ਹੈ।
ਚੱਲ।
ਨਾਲੇ ਲੜਦਾ ਬਥੇਰਾ ਹੈ, ਫੇਰ ਵੀ ਨਹੀਂ ਸੁਧਰਦੀ।
ਹਾਂ, ਦੱਸ ਕੀ ਗੱਲ ਕਹਿੰਦੀ ਆ?
ਮੈਂ ਤੁਹਾਨੂੰ ਐਂ ਕਹਿੰਦੀ ਸੀ, ਹਜੇ 15 ਦਿਨ ਤਾਂ ਹੋਏ ਨੇ ਇਹਨੂੰ ਗਈ ਨੂੰ ਇੱਥੋਂ, ਇਹ ਫੇਰ ਆ ਗਈ। ਇਹਨੂੰ ਸ਼ਰਮ ਨਹੀਂ ਆਉਂਦੀ ਹੈਗੀ? ਜਦੋਂ ਮੈਂ ਨਹੀਂ ਇਹਨੂੰ ਮੂੰਹ ਲਾਉਂਦੀ, ਕਿਉਂ ਆਉਂਦੀ ਹੈ ਇੱਥੇ?
ਅਸੀਂ ਤਾਂ ਮੂੰਹ ਲਾਉਨੇ ਆ, ਸਾਡੀ ਤਾਂ ਭੈਣ ਆ ਨਾ, ਇਹ ਤਾਂ ਆਊਗੀ।
ਫਿਰ ਬੰਦੇ ਨੂੰ ਸਮਝਣਾ ਤਾਂ ਚਾਹੀਦਾ ਹੈ ਵੀ ਮੇਰਾ ਇਕੱਲਾ ਭਰਾ ਬੋਲਦਾ ਹੈ, ਭਰਜਾਈ ਤਾਂ ਮੈਨੂੰ ਬੁਲਾਉਂਦੀ ਨਹੀਂ ਹੈਗੀ। ਇੰਨਾ ਤਾਂ ਬੰਦੇ ਦੇ ਦਿਮਾਗ 'ਚ ਆਈ ਜਾਂਦਾ ਹੁੰਦਾ ਹੈ।
ਉਹਨੂੰ ਪਤਾ ਹੀ ਹੈ ਭਰਜਾਈ ਬਾਰੇ, ਉਹ ਮਸਾਂ ਆਈ ਆ ਇੰਨੇ ਟਾਈਮ ਬਾਅਦ, ਤੂੰ ਫੇਰ ਤੂੰ ਕਲੇਸ਼ ਵੱਢ ਲਿਆ।
ਹਜੇ ਕਿੱਥੇ ਟਾਈਮ ਹੋਇਆ, ਮਹੀਨਾ ਹਜੇ ਹੋਇਆ ਨਹੀਂ ਹੈਗਾ, ਉਦੋਂ ਕੱਪੜਾ ਲੀੜਾ ਦੇ ਕੇ ਹਟੇ ਆ, ਅੱਜ ਫੇਰ ਮੂੰਹ ਚੱਕ ਲਿਆ। ਹੁਣ ਫੇਰ ਦੇ ਦਈਏ ਇਹਨੂੰ, ਹੁਣ ਫੇਰ ਬੈਗ ਭਰ ਕੇ ਦੇ ਦਈਏ ਇਹਨੂੰ ਕਾਸੇ ਦਾ।
ਜਿਹੜਾ ਕੁਛ ਤਿਉਹਾਰ ਦੇ ਮੁਤਾਬਕ ਬਣਦਾ ਉਹ ਦਿੱਤਾ ਜਾਊਗਾ।
ਆਪਣਾ ਘਰ ਤਾਂ ਕੰਗਾਲ ਕਰ ਦੂ, ਮੈਨੂੰ ਦਿਸੀ ਜਾਂਦਾ ਹੈ। ਇਹਨੂੰ ਆਪ ਨੂੰ ਨਹੀਂ ਆਉਂਦੀ, ਭਾਈ ਦਾ ਘਰ ਹੀ ਖਾਈ ਜਾਂਦੀ ਹੈ।
ਮੈਨੂੰ ਤਾਂ ਲੱਗਦਾ ਨਹੀਂ ਕੀ ਖਾਈ ਜਾਂਦੀ ਆ, ਸਾਥੋਂ ਤਾਂ ਕਦੇ ਕੁਛ ਮੰਗਿਆ ਨਹੀਂ, ਅਸੀਂ ਆਪਦੀ ਖੁਸ਼ੀ ਨਾਲ ਜੋ ਹੁੰਦਾ ਉਹ ਦਿੰਨੇ ਆ।
ਮੇਰੀ ਗੱਲ ਸੁਣ ਲਓ, ਕੁਛ ਨਹੀਂ ਦੇਣਾ ਹੈਗਾ, ਐਵੇਂ ਨਾ ਖਾਮ ਖਾ ਦਾ ਇਸ ਘਰ 'ਚ ਕਲੇਸ਼ ਖੜਾ ਹੋ ਜਾਊਗਾ। ਮੈਂ ਨਹੀਂ ਕੁਛ ਦੇਣ ਦਿੰਦੀ, ਅੱਗੇ ਤੁਸੀਂ ਸੋਚ ਲਓ ਕੀ ਕਰਨਾ ਹੈ।
ਤੂੰ ਜਿੰਨਾ ਮਰਜ਼ੀ ਭੌਂਕੀ ਜਾ, ਪਰ ਮੇਰੀ ਭੈਣ ਇਸ ਘਰ ਦੇ ਵਿੱਚ ਐਵੇਂ ਹੀ ਆਊ। ਜਿਹੜੀ ਵੀ ਕੋਈ ਚੀਜ਼, ਕੱਪੜਾ ਲੀੜਾ, ਅਸੀਂ ਕੁਛ ਵੀ ਉਹਨੂੰ ਦੇਣਾ, ਅਸੀਂ ਐਵੇਂ ਹੀ ਦੇਵਾਂਗੇ। ਤੂੰ ਰੋਕ ਕੇ ਦਿਖਾਈ।
ਮਾਂ, ਭਾਬੀ ਐਂ ਕਿਉਂ ਕਰਦੀ ਆ ਮੇਰੇ ਨਾਲ? ਦੱਸ ਮੈਂ ਕੀ ਲੈ ਕੇ ਜਾਨੀ ਇਸ ਘਰ ਚੋਂ? ਜਿਹੜਾ ਤੁਸੀਂ ਮਾਨ ਤਾਨ ਕਰ ਦਿੰਦੇ ਹੋ ਉਹ ਮੈਂ ਲੈ ਜਾਨੀ ਆ। ਜੇ ਮੈਨੂੰ ਉਹ ਵੀ ਨਾ ਦੇਵੋ, ਮੈਂ ਕਿਹੜਾ ਮੰਗ ਕੇ ਲਿਜਾਣਾ ਕੁਛ? ਮੈਨੂੰ ਤਾਂ ਸਿਰਫ ਆਪਣੇ ਭਰਾ ਦਾ ਪਿਆਰ, ਭਤੀਜੇ ਦਾ ਪਿਆਰ ਜਾਂ ਤੁਹਾਡਾ ਸਾਥ ਚਾਹੀਦਾ, ਹੋਰ ਮੈਂ ਕੀ ਮੰਗਦੀ ਆ?
ਇਹ ਤਾਂ ਪੁੱਤ ਤੇਰੇ ਆਉਣ ਤੋਂ ਪਹਿਲਾਂ ਰੋਜ਼ ਹੀ ਕਰਦੀ ਐ ਇਹੋ ਜਿਹਾ ਕੁਛ, ਇਹ ਕਿਹੜਾ ਨਵਾਂ ਕੰਮ ਐ ਇਹਦਾ? ਆ ਤੇਰੇ ਆਈ ਤੋਂ ਤਾਂ ਕੁਛ ਜ਼ਿਆਦਾ ਹੀ ਕਰਨ ਲੱਗ ਜਾਂਦੀ ਐ। ਇਹਦਾ ਕਲੇਸ਼ ਤਾਂ ਪੁੱਤ ਇੱਕ ਦਿਨ ਲੈ ਕੇ ਬਹਿ ਜਾਊਗਾ।
ਕਲੇਸ਼ ਤਾਂ ਮਾੜਾ ਹੀ ਹੁੰਦਾ ਨਾ ਮਾਂ।
ਇਹ ਨਹੀਂ ਹਟਦੀ, ਇਹ ਤਾਂ ਦਿਨੋਂ ਦਿਨ ਕਣਾ ਤੇਰੇ ਆਈ ਤੋਂ ਕੁਛ ਵੱਧ ਕਰਦੀ ਐ ਇਹ।
ਕੀ ਹੋਇਆ ਮਾਂ? ਮਾਂ, ਕੀ ਹੋ ਗਿਆ? ਮਾਂ, ਮਾਂ, ਕੀ ਹੋ ਗਿਆ? ਮਾਂ, ਸਤਨਾਮ, ਮਾਂ, ਮਾਂ, ਕੀ ਹੋਇਆ?
ਮਾਂ, ਮਾਂ, ਮਾਂ,
ਮਾਂ, ਮਾਂ, ਕੀ ਹੋ ਗਿਆ? ਮਾਂ, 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 ਅੱਖਾਂ ਅੱਖਾਂ ਖੋਲ ਮਾਂ,
ਮਾਂ, ਮਾਂ,
ਕੀ ਹੋ ਗਿਆ?
ਮਾਂ, ਅੱਖਾਂ ਖੋਲ
ਮਾਂ,
ਬੇਬੇ, ਬੇਬੇ, ਕੀ ਹੋਇਆ ਬੇਬੇ ਨੂੰ?
ਮਾਂ,
ਪਤਾ ਨਹੀਂ ਕੀ ਹੋ ਗਿਆ।
ਮਾਂ,
ਬੇਬੇ, ਬੇਬੇ, ਕੀ ਹੋ ਗਿਆ?
ਮਾਂ, ਉੱਠ ਮਾਂ। ਹਾਏ ਵੀਰੇ, ਕੀ ਹੋ ਗਿਆ ਮਾਂ ਨੂੰ?
ਮਾਂ, ਕੀ ਹੋ ਗਿਆ ਤੈਨੂੰ? ਇਹ ਅਮਨ, ਇਹ ਸਾਰਾ ਕੁਝ ਤੇਰੇ ਕਰਕੇ ਹੋਇਆ। ਜੋ ਕੁਝ ਵੀ ਹੋਇਆ ਅੱਜ ਮਾਂ ਨਾਲ ਜੋ ਵਾਪਰੀ ਹੈ ਨਾ, ਇਹ ਤੇਰੇ ਇੱਕ ਕਲੇਸ਼ ਕਰਕੇ ਹੋਈ ਆ। ਜਦੋਂ ਤੂੰ ਨਿੱਕੀ ਨਿੱਕੀ ਗੱਲ ਉੱਤੇ ਨਾ ਕਲੇਸ਼ ਕਰੀ ਜਾਂਦੀ ਆ, ਵੱਡਾ ਬੰਦਾ ਉਹ ਚੀਜ਼ਾਂ ਦਾ ਦਿਮਾਗ ਦੇ ਉੱਤੇ ਬੋਝ ਲੈ ਜਾਂਦਾ। ਟੈਨਸ਼ਨ ਲੈ ਗਈ ਮਾਂ।
ਇਹਦਾ ਮਤਲਬ ਮੈਂ ਮਾਰਿਆ ਮਾਂ ਨੂੰ?
ਤੂੰ ਹੀ ਮਾਰਿਆ ਮਾਂ ਨੂੰ, ਇਹ ਗੱਲ ਸੱਚ ਆ। ਜਦੋਂ ਹਰ ਵਕਤ ਤੂੰ ਇਹਨੂੰ ਨਿੱਕੀ ਨਿੱਕੀ ਗੱਲ ਤੇ ਪਰੇਸ਼ਾਨੀਆਂ ਕਰੀ ਜਾਂਦੀ ਆ, ਭੈਣ ਨੂੰ ਮਾੜਾ ਚੰਗਾ ਬੋਲਦੀ ਐ, ਤਾਂ ਮਾਂ ਬਰਦਾਸ਼ਤ ਨਹੀਂ ਕਰ ਸਕਦੀ ਇਹ ਚੀਜ਼ਾਂ ਨੂੰ।
ਜੋ ਰੱਬ ਨੂੰ ਮਨਜ਼ੂਰ ਸੀ ਹੋ ਗਿਆ, ਹੁਣ ਇਹਦੇ 'ਚ ਮੇਰਾ ਕੀ ਕਸੂਰ ਆ?
ਅੱਛਾ, ਜੋ ਰੱਬ ਦਾ ਕੀਤਾ ਉਹ ਮਨਜ਼ੂਰ ਹੁੰਦਾ, ਪਰ ਜਿਹੜਾ ਬੰਦਾ ਕਰਦਾ ਹੈ ਉਹ ਕਿਵੇਂ ਮਨਜ਼ੂਰ ਕੀਤਾ ਜਾਵੇ?
ਨਾ ਤੁਹਾਡੇ ਕਹਿਣ ਦਾ ਕੀ ਮਤਲਬ ਹੈ? ਬੇਬੇ ਦੀ ਮੌਤ ਦੀ ਜ਼ਿੰਮੇਵਾਰ ਮੈਂ ਆ? ਮੈਂ ਗਲ ਘੋਟ ਕੇ ਮਾਰਿਆ ਬੇਬੇ ਨੂੰ?
ਹਾਂ, ਤੂੰ ਹੀ ਮਾਰਿਆ।
ਮਾਂ, ਮੈਂ ਤੈਨੂੰ ਕਿੰਨੇ ਵਾਰੀ ਬੁਲਾ ਲਿਆ, ਤੂੰ ਬੋਲਦੀ ਕਿਉਂ ਨਹੀਂ ਮਾਂ? ਕੀ ਹੋਇਆ ਤੈਨੂੰ? ਤੂੰ ਠੀਕ ਤਾਂ ਹੈ?
ਠੀਕ ਆ ਪੁੱਤ, ਬੋਲਦੀ ਆਂ। ਮੈਂ ਤੈਨੂੰ ਐਂ ਕਹਿੰਦੀ ਸੀ ਵੀ ਤੂੰ, ਇਹਦਾ ਸੁਭਾਅ ਖਰਾਬ ਹੈ ਬਹੂ ਦਾ, ਤੂੰ ਆਇਆ ਨਾ ਕਰ।
ਹਾਂ। ਕਿਉਂ ਮਾਂ, ਮੈਂ ਕਿਉਂ ਨਾ ਆਵਾਂ? ਮੇਰੇ ਭਰਾ ਭਤੀਜੇ ਦਾ ਘਰ ਹੈ, ਮੈਂ ਹੋਰ ਜਾਵਾਂ ਕਿੱਥੇ?
ਤੂੰ ਤਾਂ ਸੋਚਦੀ ਐ, ਫਿਰ ਇਹ ਨਹੀਂ ਨਾ ਹੁਣ ਸੋਚਦੀ ਜਿਵੇਂ ਮੈਂ ਬਾਗੀ ਆਈ, ਤੂੰ ਹੁਣ ਮੇਰੇ ਕਣੀਆਂ ਵੀ ਤਾਂ ਸਬਰ ਕਰ ਲਿਆ, ਤੂੰ ਨਾ ਹੁਣ ਆਇਆ ਕਰ ਉਰੇ, ਤੇਰੇ ਭਾਈ ਦਾ ਘਰ ਬਸ ਜੂਗਾ ਜੇ ਤੂੰ ਨਹੀਂ ਆਵੇਂਗੀ।
ਮਾਂ, ਕੁੜੀਆਂ ਲਈ ਤਾਂ ਉਹਦੇ ਪੇਕੇ ਹੀ ਸਭ ਕੁਝ ਹੁੰਦੇ ਨੇ ਤੇ ਪੇਕੇ ਹੀ ਆਉਣਾ ਹੁੰਦਾ, ਹੋਰ ਮੈਂ ਦੱਸ ਕਿੱਥੇ ਜਾਵਾਂ? ਮੈਂ ਤੈਨੂੰ ਬਾਰ-ਬਾਰ ਕਹੀ ਜਾਨੀ ਆ।
ਪੁੱਤ, ਜਦੋਂ ਮਾਂ ਹੀ ਨਹੀਂ ਰਹੀ, ਤੂੰ ਸਮਝਦੀ ਕਿਉਂ ਨਹੀਂ ਗੱਲ? ਮਾਵਾਂ ਨਾਲ ਹੀ ਪੇਕੇ ਹੁੰਦੇ ਨੇ। ਜਦੋਂ ਮਾਂ ਹੀ ਨਹੀਂ ਰਹੀ, ਉਹ ਤੈਨੂੰ ਚੰਗਾ ਨਹੀਂ ਸਮਝਦੀ, ਫਿਰ ਕਿਉਂ ਤੂੰ ਬਾਰ-ਬਾਰ ਉਹੀ ਹਿੰਡ ਕਰੀ ਜਾਂਦੀ ਐ?
ਗੱਲ ਤਾਂ ਮਾਂ ਤੇਰੀ ਸਹੀ ਹੈ, ਮਾਵਾਂ ਨਾਲ ਹੀ ਪੇਕੇ ਹੁੰਦੇ ਨੇ, ਪਰ ਭਰਾ ਦਾ ਘਰ ਖਰਾਬ ਹੋਣ ਤੋਂ ਬਚਾਉਣ ਲਈ ਮੈਨੂੰ ਤੇਰੀ ਇਹ ਗੱਲ ਵੀ ਮੰਨਣੀ ਪਊਗੀ। ਮੈਂ ਇਹ ਘਰ ਹਮੇਸ਼ਾ ਲਈ ਛੱਡ ਦੂੰਗੀ, ਪਰ ਮੈਂ ਉਹਦੇ ਭਾਈ ਤੇ ਕੋਈ ਗੱਲ ਨਹੀਂ ਆਉਂਦੀ। ਸਾਰੀ ਗੱਲ ਮੈਂ ਆਪਦੇ ਤੇ ਲਿਆ ਕੇ ਹਮੇਸ਼ਾ ਨਾਲ ਲਈ ਉਹਦੇ ਤੋਂ ਰਿਸ਼ਤਾ ਤੋੜ ਕੇ ਵਗ ਜੂੰਗੀ, ਫਿਰ ਵਾਪਸ ਕਦੇ ਵੀ ਨਹੀਂ ਆਉਂਦੀ ਮੈਂ। ਮੇਰੇ ਭਰਾ ਦਾ ਘਰ ਖੁਸ਼ੀ ਬਸਣਾ ਚਾਹੀਦਾ।
ਚੱਲ ਵਧੀਆ ਪੁੱਤ, ਸਮਝ ਗਈ, ਕੋਈ ਤਾਂ ਤੇਰੇ ਗੱਲ ਪੈ ਗਈ ਦਿਮਾਗ 'ਚ। ਹੁਣ ਆਪਦਾ ਹੀ ਸਿਆਣੀ ਹੋ ਕੇ ਰਹੀਂ, ਹੁਣ ਨਾ ਆਈਂ ਇਹਨਾਂ ਦੀ, ਹੁਣ ਆਪਦੇ ਘਰੇ ਵਧੀਆ ਸੁਖੀ ਰਹਿ ਤੂੰ।
ਆਪਦੇ ਘਰੇ ਸੁਖੀ ਮਾਂ, ਪੇਕਿਆਂ ਬਿਨ ਧੀਆਂ ਸੁਖੀ ਹੁੰਦੀਆਂ ਨੇ? ਨਹੀਂ ਮਾਂ, ਤੂੰ ਐਂ ਨਾ ਕਰ ਮਾਂ, ਤੂੰ ਮੈਨੂੰ ਕੋਈ ਰਾਹ ਦੱਸ ਮਾਂ, ਮੈਂ ਆਪਦੇ ਭਾਈ ਦੇ ਘਰ ਕਿਵੇਂ ਆਵਾਂ, ਕਿਵੇਂ ਵਰਤਾਂ ਆਪਦੇ ਭਾਈ ਨਾਲ? ਮਾਂ ਦੱਸ ਮਾਂ, ਬੋਲ ਪਾ ਮਾਂ। ਮਾਂ, ਤੂੰ ਬੋਲਦੀ ਕਿਉਂ ਨਹੀਂ ਮਾਂ? ਕੀ ਹੋਇਆ ਮਾਂ? ਤੂੰ ਬੋਲਦੀ ਕਿਉਂ ਨਹੀਂ ਮਾਂ?
ਕੀ ਹੋ ਗਿਆ ਭੈਣੇ? ਕੀ ਹੋ ਗਿਆ? ਕੋਈ ਬੁਰਾ ਸੁਪਨਾ ਆਇਆ ਕਿ ਮਾਂ ਦੀ ਯਾਦ ਆਈ? ਹੋਇਆ ਤਾਂ ਕੀ, ਦੱਸ ਤਾਂ ਦੇ।
ਕੁਛ ਨਹੀਂ, ਮਾਂ ਆਈ ਸੀ। ਕਿੱਧਰ ਗਈ ਮਾਂ? ਮਾਂ!
ਮਾਂ ਕਿਤੇ ਨਹੀਂ ਹੈਗੀ, ਤੂੰ ਐਵੇਂ ਨਾ ਫਿਕਰ ਕਰਿਆ ਕਰ, ਮੈਂ ਤੇਰੇ ਨਾਲ ਆ।
ਉਹ ਤਾਂ ਮੈਨੂੰ ਪਤਾ ਸਤਨਾਮ, ਤੂੰ ਮੇਰੇ ਨਾਲ ਆ, ਪਰ ਮਾਂ ਮੇਰੇ ਆਸੇ-ਪਾਸੇ ਹੀ ਆ ਕਿਤੇ।
ਲੈ ਦੇਖ ਲਾ ਕਿਵੇਂ ਸਿਰ ਜੋੜ ਜੋੜ ਗੱਲਾਂ ਕਰੀ ਜਾਂਦੇ ਨੇ। ਇੱਕ ਤਾਂ ਨਾ ਜਦੋਂ ਇਹ ਆ ਜਾਂਦੀ ਆ, ਪਤੰਦਰਨੀ ਦੇ ਸਰਾਣੇ ਬਹਿ ਜਾਂਦਾ, ਪਤਾ ਨਹੀਂ ਇਹੋ ਜਿਹੀਆਂ ਕੀ ਗੱਲਾਂ ਨੇ।
ਸਾਰਾ ਘਰ ਚ ਕਲੇਸ਼ ਇਹੀ ਪਵਾਉਂਦੀ ਹੈ। ਕੋਈ ਨਾ, ਜਾ ਕੇ ਗੱਲ ਕਰਦੀ ਆ ਮੈਂ।
ਤੂੰ ਫਿਕਰ ਨਾ ਕਰਿਆ ਕਰ ਭੈਣੇ, ਤੈਨੂੰ ਮੈਂ ਮਾਂ ਦੀ ਘਾਟ ਕਦੇ ਮਹਿਸੂਸ ਨਹੀਂ ਹੋਣ ਦਿੰਦਾ। ਇਹ ਨਾ ਤੂੰ ਸਮਝੀ ਵੀ ਮਾਂ ਤੋਂ ਜਾਣ ਬਾਅਦ ਤੇਰੇ ਪੇਕੇ ਖਤਮ ਹੋ ਗਏ। ਤੇਰੇ ਭਰਾ ਨਾਲ ਤੇਰੇ ਪੇਕੇ ਹੈਗੇ ਆ। ਜਿੰਨਾ ਚਿਰ ਮੈਂ ਬੈਠਾ ਓਨਾ ਚਿਰ ਤੂੰ ਆ ਜਾ, ਕਦੇ ਵੀ ਕੋਈ ਇਹ ਟੈਨਸ਼ਨ ਨਾ ਲੈ।
ਨਾ ਮੇਰੀ ਗੱਲ ਸੁਣੋ ਜੀ, ਘਰ 'ਚ ਕੋਈ ਹੋਰ ਕੰਮ ਨਹੀਂ ਹੈਗਾ ਜਿਹੜਾ ਸਾਰਾ ਦਿਨ ਤੁਸੀਂ ਇੱਥੇ ਬੈਠੇ ਰਹਿੰਦੇ ਹੋਗੇ? ਮਾੜੇ ਜਿਹੇ ਅੰਦਰ ਆਓ, ਮੇਰੀ ਗੱਲ ਸੁਣੋ।
ਕੀ ਸੁਣਾ ਹੁਣ ਤੇਰੀ ਗੱਲ ਮੈਂ?
ਆ ਜਾਓ ਤੁਸੀਂ ਅੰਦਰ।
ਹਾਂ, ਮੈਨੂੰ ਦੱਸ ਕੀ ਗੱਲ ਆ? ਜਦ ਮੈਂ ਭੈਣ ਕੋਲੇ ਬਹਿ ਜਾਣਾ ਤੂੰ ਬਾਰ-ਬਾਰ ਆਇਓ ਗੱਲ ਸੁਣਿਓ, ਆਇਓ ਗੱਲ ਸੁਣਿਓ, ਇਹ ਕੀ ਗੱਲ ਬਣੀ ਆ?
ਫਿਰ ਹੋਰ ਕੀ ਕਰਾਂ? ਜਦੋਂ ਇੱਥੇ ਆ ਜਾਂਦੀ ਹੈ ਤੁਸੀਂ ਤਾਂ ਉੱਠਣ ਦਾ ਨਾਂ ਹੀ ਨਹੀਂ ਲੈਂਦੇ। ਨਾ ਇਹੋ ਜਿਹੀਆਂ ਤੁਹਾਡੀਆਂ ਕੀ ਗੱਲਾਂ ਨੇ? ਕੋਈ ਚੱਜ ਦੀ ਗੱਲ ਤਾਂ ਕਰਦੀ ਨਹੀਂ, ਤੁਹਾਡੇ ਕੰਨ ਹੀ ਭਰਦੀ ਆ ਉਹ। ਮੇਰੇ ਵਿਰੁੱਧ ਹੀ ਭੜਕਾਉਂਦੀ ਰਹਿੰਦੀ ਹੈ ਸੋਨੂੰ।
ਉਹ ਕੋਈ ਵਿਰੁੱਧ ਨਹੀਂ ਭੜਕਾਉਂਦੀ, ਤੂੰ ਹੀ ਵਾਰ-ਵਾਰ ਵਿਰੁੱਧ ਭੜਕੀ ਜਾਂਦੀ ਐ।
ਕਿਉਂ, ਮੈਨੂੰ ਕੀ ਲੋੜ ਆ ਉਹਦੇ ਵਿਰੁੱਧ ਭੜਕਣ ਦੀ?
ਉਹਨੇ ਕੀ ਕਿਹਾ ਤੈਨੂੰ? ਕੋਈ ਗੱਲ ਕਹੀ ਨਹੀਂ ਤੇਰੇ ਖਿਲਾਫ, ਉਹਨੇ ਕੁਝ ਨਹੀਂ ਬੋਲਿਆ।
ਮੈਨੂੰ ਸਭ ਪਤਾ ਹੈ ਮੇਰੇ ਖਿਲਾਫ ਕੀ ਕੁਛ ਕਹਿੰਦੀ ਰਹਿੰਦੀ ਹੈ। ਜਦੋਂ ਇਸ ਘਰ 'ਚ ਆ ਜਾਂਦੀ ਹੈ ਨਾ, ਆਪਣੇ ਘਰੋਂ ਕਲੇਸ਼ ਨਹੀਂ ਜਾਂਦਾ।
ਕਲੇਸ਼ ਤਾਂ ਨਿੱਕੀਆਂ ਨਿੱਕੀਆਂ ਗੱਲਾਂ ਦਾ ਅਮਨ ਤੂੰ ਪਾ ਰਹੀ ਐ, ਤੂੰ ਸਾਨੂੰ ਭੈਣ ਭਰਾਵਾਂ ਨੂੰ ਨਹੀਂ ਬਰਦਾਸ਼ਤ ਕਰ ਰਹੀ।
ਨਾਲੇ ਮੇਰੀ ਗੱਲ ਸੁਣੋ, ਹੁਣ ਤਾਂ ਬੇਬੇ ਦਾ ਭੋਗ ਵੀ ਪੈ ਗਿਆ, ਇਹ ਇੱਥੇ ਜਾਣ ਦਾ ਨਾਂ ਕਿਉਂ ਨਹੀਂ ਲੈਂਦੀ? ਕਿਉਂ ਇੱਥੇ ਬੈਠੇ ਡੇਰਾ ਲਾ ਕੇ ਇਹ?
ਵਗ ਜੂਗੀ, ਆਪਣੇ ਆਪ ਦੇ ਘਰੀ ਬੈਠੀ ਆ। ਜੇ 4 ਦਿਨ ਰਹਿ ਗਈ ਫਿਰ ਕਿੱਡੀ ਕੁ ਗੱਲ ਹੋ ਗਈ? ਬੇਬੇ ਦਾ ਭੋਗ ਪਏ ਨੂੰ 4 ਦਿਨ ਹੋ ਗਏ, ਪਰ ਤੂੰ ਨਹੀਂ ਇੱਕ ਹਰ ਵਕਤ ਟਿਕਦੀ। ਜੇ ਇਹੀ ਕਲੇਸ਼ ਰਿਹਾ ਨਾ, ਤੇਰਾ ਭੋਗ ਪੈਣਾ ਪੈ ਜੂ।
ਕੀ ਗੱਲ, ਮੈਂ ਇੰਨੀ ਮਾੜੀ ਹੋ ਗਈ ਸੁਣ ਹੈ, ਇਹਦੇ ਕਰਕੇ ਮੈਨੂੰ ਬੋਲਦੇ ਹੋ ਤੁਸੀਂ?
ਹਾਂ, ਕਿਉਂ? ਮੈਂ ਤੈਨੂੰ ਵਾਰ-ਵਾਰ ਇਹੀ ਗੱਲ ਕਹਿੰਦਾ ਚੰਗਾ ਨਹੀਂ ਲੱਗਦਾ, ਤੂੰ ਆਪਦੀ ਜ਼ਬਾਨ ਤੋਂ ਬਾਜ਼ ਆ ਜਾ।
ਫਿਰ ਮੇਰੀ ਵੀ ਗੱਲ ਸੁਣ ਲਓ, ਜੇ ਇਹਦੀ ਜ਼ਿਆਦਾ ਤੁਸੀਂ ਹੇਜ ਕਰਨਾ ਨਾ, ਆਪਦਾ ਘਰ ਖਰਾਬ ਕਰ ਲਓਗੇ। ਮੈਂ ਚੱਕੂ ਬੈਗ ਤੇ ਆਪਦਾ ਪਿੰਡ ਵਗ ਜੂੰਗੀ।
ਤੂੰ ਹੁਣੀ ਵਗ ਜਾ, ਮੈਨੂੰ ਕੋਈ ਮਤਲਬ ਨਹੀਂ।
ਦੇਖ ਲਈ ਫਿਰ, ਜੇ ਇਹੀ ਅੜਵਾਈ ਹੈ ਨਾ ਤੁਹਾਡੀ ਤਾਂ ਦੇਖ ਲਿਓ ਕੀ ਕਰਦੀ ਆ ਤੁਹਾਡੇ ਨਾਲ ਮੈਂ।
ਮਾਂ ਨੇ ਜਿਹੜੀ ਗੱਲ ਕਹੀ ਸੀ ਨਾ, ਸੱਚ ਹੀ ਕਹੀ ਸੀ। ਸਹੀ ਗੱਲ ਕਹਿੰਦੇ ਆ, ਮਾਵਾਂ ਧੀਆਂ ਦਾ ਹੇਜ ਕਰਦੀਆਂ ਨੇ। ਸੁਪਨੇ ਚ ਆ ਕੇ ਵੀ ਮੈਨੂੰ ਸੱਚ ਦੱਸ ਗਈ। ਜੇ ਮੈਂ ਆਪਦੇ ਭਾਈ ਦਾ ਘਰ ਹੱਸਦਾ ਵਸਦਾ ਦੇਖਣਾ ਨਾ, ਤੇ ਇਹ ਘਰ ਮੈਨੂੰ ਹਮੇਸ਼ਾ ਲਈ ਛੱਡ ਕੇ ਜਾਣਾ ਹੀ ਪੈਣਾਗਾ। ਨਹੀਂ ਤਾਂ ਇਸੇ ਤਰ੍ਹਾਂ ਇਹਨਾਂ ਦੋਨਾਂ ਵਿੱਚ ਕਲੇਸ਼ ਪੈਂਦਾ ਰਹੂਗਾ ਤੇ ਮਨਮੁਟਾਵ ਵੱਧਦੇ ਹੀ ਜਾਣਗੇ। ਸਹੀ ਗੱਲ ਆ, ਪਰ ਮੈਂ ਜਾਊਂਗੀ ਕਿਵੇਂ? ਸਤਨਾਮ ਨੇ ਤਾਂ ਮੈਨੂੰ ਜਾਣ ਹੀ ਨਹੀਂ ਦੇਣਾ। ਪਰ ਮੈਂ ਆਪਦੇ ਦਿਲ ਤੇ ਪੱਥਰ ਧਰ ਕੇ ਕੋਈ ਨਾ ਕੋਈ ਬਹਾਨਾ ਬਣਾ ਕੇ ਖੁਦ ਮਾੜੀ ਬਣ ਕੇ ਆਪਦੇ ਭਰਾ ਨਾਲੋਂ ਟੁੱਟ ਕੇ ਜਾਊਂਗੀ, ਤਾਂ ਜੋ ਕੀ ਕਰਾਂ ਮੈਂ, ਕੀ ਨਾ ਕਰਾਂ।
ਕੀ ਹੋਇਆ ਭੈਣੇ?
ਕੁਛ ਨਹੀਂ, ਕੁਛ ਨਹੀਂ ਹੋਇਆ ਵੀਰੇ।
ਤੂੰ ਭੈਣੇ ਹੁਣ ਕਿੱਧਰ ਚੱਲੀ?
ਬਸ ਵੀਰੇ, ਮੇਰੇ ਵੀ ਜਾਣ ਦਾ ਟਾਈਮ ਆ ਗਿਆ।
ਭੈਣੇ, ਰੁਕ, ਹੁਣ ਤੂੰ ਕਿੱਧਰ ਚੱਲੀ?
ਚੱਲੀ, ਆਪਣੇ ਘਰ ਚੱਲੀ ਆ, ਹੋਰ ਕਿੱਥੇ ਜਾਣਾ ਮੈਂ?
ਕਿਉਂ ਭੈਣੇ, ਇਹ ਤੇਰਾ ਘਰ ਨਹੀਂ?
ਨਹੀਂ ਵੀਰਾ, ਹੁਣ ਇਹ ਮੇਰਾ ਘਰ ਨਹੀਂ ਰਿਹਾ।
ਨਾ ਭੈਣੇ, ਇਹ ਘਰ ਹੁਣ ਤੇਰੇ ਲਈ ਬੇਗਾਨਾ ਹੋ ਗਿਆ। ਤੂੰ ਕਿਉਂ ਇੰਨੀ ਛੇਤੀ ਚੱਲੀ ਆ? ਤੈਨੂੰ ਅਮਨ ਨੇ ਕੁਛ ਕਿਹਾ ਜਾਂ ਕਿ ਮੈਂ ਕੁਝ ਕਿਹਾ ਤੈਨੂੰ?
ਨਾ ਵੀਰਾ, ਮੈਨੂੰ ਅਮਨ ਨੇ ਕੁਛ ਨਹੀਂ ਕਿਹਾ। ਨਾਲੇ ਉਹਦੇ ਤਾਂ ਮੈਂ ਅੱਜ ਤੱਕ ਕਦੇ ਸੁਣੀਆਂ ਹੀ ਨਹੀਂ, ਕਿਉਂਕਿ ਤੂੰ ਹੈਗਾ ਸੀ ਨਾ ਮੂਹਰੇ ਗੱਲ ਕਰਨ ਵਾਸਤੇ। ਮੈਨੂੰ ਕੀ ਲੋੜ ਆ ਉਹਦੀਆਂ ਸੁਣਨ ਦੀ? ਬਾਕੀ ਮੇਰਾ ਮਾਂ ਪਿਓ ਨਾਲ ਹੀ ਘਰ ਹੁੰਦਾ ਵੀਰਾ। ਪਿਓ ਪਹਿਲਾਂ ਤੁਰ ਗਿਆ, ਸੋਚਿਆ ਸੀ ਜਿੰਨਾ ਚਿਰ ਮਾਂ ਹੈਗੀ ਆ ਆਉਂਦੀ ਜਾਂਦੀ ਰਹੂੰਗੀ। ਜਦੋਂ ਮੇਰੀ ਮਾਂ ਹੀ ਨਹੀਂ ਰਹੀ ਤਾਂ ਮੇਰਾ ਇਸ ਘਰ ਨਾਲ, ਇਸ ਪਰਿਵਾਰ ਨਾਲ, ਤੇਰੇ ਨਾਲ ਕੀ ਰਿਸ਼ਤਾ?
ਨਾ ਭੈਣੇ, ਤੇਰਾ ਹੁਣ ਮੇਰੇ ਨਾਲ ਵੀ ਕੋਈ ਰਿਸ਼ਤਾ ਨਾ ਰਿਹਾ। ਮੈਂ ਤੇਰੇ ਕਰਕੇ ਕਿੰਨਾ ਅਮਨ ਨਾਲ ਲੜਦਾ ਰਿਹਾ ਵੀ ਕਦੇ ਵੀ ਤੈਨੂੰ ਕੁਝ ਉੱਚਾ ਨੀਵਾਂ ਨਾ ਬੋਲੇ। ਬਾਕੀ ਤੇਰੀ ਮਰਜ਼ੀ ਆ ਵੀ ਜੇ ਤੂੰ ਹੁਣ ਮੇਰੇ ਨਾਲ ਵੀ ਰਿਸ਼ਤਾ ਤੋੜਨਾ ਤਾਂ ਤੋੜ ਸਕਦੀ ਆ, ਪਰ ਮੈਂ ਤੇਥੋਂ ਕਦੇ ਵੀ ਭੱਜਿਆ ਨਹੀਂ। ਜਾਂ ਕੋਈ ਹੋਰ ਗੱਲ ਆ ਤਾਂ ਮੈਨੂੰ ਉਹ ਦੱਸ।
ਕੋਈ ਗੱਲ ਨਹੀਂ ਵੀਰਾ, ਬਸ ਮਾਂ ਦੇ ਜਾਣ ਨਾਲ ਮੇਰਾ ਤੁਹਾਡੇ ਨਾਲੋਂ ਵੀ ਮੋਹ ਟੁੱਟ ਗਿਆ ਨਾ। ਅੱਜ ਮੈਂ ਵੀ ਤੁਹਾਡੇ ਲਈ ਮਰ ਗਈ ਤੇ ਤੁਸੀਂ ਵੀ।
ਭੈਣੇ, ਰੁਕ ਜਾ, ਰੁਕ ਜਾ, ਇੱਕ ਵਾਰ ਗੱਲ ਤਾਂ ਸੁਣ ਲਾ।
ਮੈਨੂੰ ਮਾਫ ਕਰੀਂ ਵੀਰਾ, ਮੈਂ ਵੀ ਮਜਬੂਰ ਸੀ। ਜੇ ਮੈਂ ਨਾ ਜਾਂਦੀ ਤਾਂ ਤੇਰੇ ਘਰ 'ਚ ਕਲੇਸ਼ ਪੈਂਦਾ ਹੀ ਰਹਿਣਾ ਸੀ। ਤੈਨੂੰ ਨਹੀਂ ਪਤਾ ਮੈਂ ਦਿਲ ਤੇ ਪੱਥਰ ਧਰ ਕੇ ਕਿਵੇਂ ਆਪਣਾ ਭੈਣ ਭਰਾਵਾਂ ਦਾ ਰਿਸ਼ਤਾ ਤੋੜ ਕੇ ਚੱਲੀ ਆ। ਮੈਂ ਤੇਰੀ ਹਮੇਸ਼ਾ ਉਡੀਕ ਕਰੂੰਗੀ ਮੇਰਾ ਵੀਰਾ। ਮੈਂ ਤੈਨੂੰ ਪਲ ਪਲ ਲਈ ਯਾਦ ਕਰੂੰਗੀ ਤੇ ਪਲ ਪਲ ਲਈ ਮਰੂੰਗੀ। ਮੈਨੂੰ ਮਾਫ ਕਰ ਦੀਂ, ਮੈਨੂੰ ਮਾਫ ਕਰ ਦੀਂ ਮੇਰੇ ਵੀਰਾ।